ਪਰ ਅੱਜ ਜਿਹੜੀ ਸਾਡੀ ਹਾਲਾਤ ਹੈ, ਉਹ ਇਸ ਤਰ੍ਹਾਂ ਦੀ ਬਣੀ ਹੋਈ ਹੈ, ਕਿਸੇ ਦਾ ਧਿਆਨ ਹੈ ਦੇਸ਼ ਵੱਲ, ਕਿਸੇ ਦਾ ਧਿਆਨ ਹੈ ਪਰਦੇਸ ਵੱਲ, ਉਹ ਥੋੜ੍ਹੇ ਹੀ ਸਿੱਖ ਰਹਿ ਗਏ ਜਿਨ੍ਹਾਂ ਦਾ ਧਿਆਨ ਹੈ ਗੁਰੂ ਦੇ ਉਪਦੇਸ਼ ਵੱਲ। ਅੱਜ ਕਿਸੇ ਦਾ ਧਿਆਨ ਹੈ ਵੋਟ ਵੱਲ, ਅੱਜ ਕਿਸੇ ਦਾ ਧਿਆਨ ਹੈ ਨੋਟ ਵੱਲ, ਉਹ ਥੋੜ੍ਹੇ ਹੀ ਸਿੱਖ ਰਹਿ ਗਏ ਜਿਨ੍ਹਾਂ ਦਾ ਧਿਆਨ ਹੈ ਗੁਰੂ ਦੀ ਓਟ ਵੱਲ। ਗੁਰੂ ਦੀ ਓਟ ਲੈਣ ਵਾਸਤੇ ਆਪਾਂ ਤਿਆਰ ਨਹੀਂ, ਗੱਲਾਂ ਬਾਤਾਂ ਨਾਲ ਹੀ ਹੈ, ਦਿਲੋਂ ਮਨੋਂ ਓਟ ਨਹੀਂ ਆਪਾਂ ਲੈਂਦੇ। ਪਰ ਮਹਾਰਾਜ ਸਾਹਿਬ ਦੇ ਵੇਖੋ ਕਿੱਡੇ ਪਿਆਰੇ ਬਚਨ ਆਪਾਂ ਪੜ੍ਹਦੇ ਹਾਂ। ਸਤਿਗੁਰ ਸਾਹਿਬ ਦਾ ਇੱਕ ਬੜਾ ਪਿਆਰ ਵਿੱਚ ਭਿੱਜਾ ਹੋਇਆ ਆਪਾਂ ਬਚਨ ਪੜ੍ਹਦੇ ਹਾਂ ਕਿ ਕਹਿਣੇ ਕਥਨ ਨਾ ਭੀਜੈ ਗੋਬਿੰਦ, ਹਰ ਭਾਵੈ ਪੈਜ ਰਖਾਈਐ। ਇਹ ਬਚਨ ਅੱਜ ਘਰ ਨੂੰ ਲੈ ਜਿਓ, ਮੈਂ ਵੀ ਲੈ ਕੇ ਜਾਵਾਂਗਾ, ਤੁਸੀਂ ਵੀ ਲੈ ਕੇ ਜਾਇਓ। ਇਕੱਲਾ ਕਹਿਣ ਦੇ ਨਾਲ ਤੇ ਇਕੱਲਾ ਕਥਨ ਕਰਨ ਦੇ ਨਾਲ ਮਾਲਕ ਨੇ ਭਿੱਜਣਾ ਨਹੀਂ। ਭਿੱਜਣ ਦਾ ਭਾਵ ਹੈ ਖੁਸ਼ ਹੋਣਾ। ਸੰਗਤ ਜੀ, ਇਕੱਲੀ ਕਹਿਣੀ ਕਥਨੀ ਦੇ ਨਾਲ ਵਾਹਿਗੁਰੂ ਪਰਮਾਤਮਾ ਰੀਝਦਾ ਨਹੀਂ, ਖੁਸ਼ ਨਹੀਂ ਹੁੰਦਾ। ਕਹਿਣੈ ਕਥਨ ਨਾ ਭੀਜੈ ਗੋਬਿੰਦ, ਹਾਂ ਉਹ ਤਰਸ ਕਿਤੇ ਕਰੇ, ਹਰ ਭਾਵੈ ਪੈਜ ਰਖਾਈਐ।